ਜਵਾਹਰ ਨਗਰ ਮੇਨ ਚੌਂਕ ਮੰਦਿਰ ਦੇ ਨਜ਼ਦੀਕ ਕੂੜੇ ਦੇ ਢੇਰ ਲੱਗੇ ਹੋਏ ਹਨ। ਨਾਲ ਹੀ ਪਾਰਕਿੰਗ ਦੇ ਵਿੱਚ ਗੰਦਗੀ, ਕੂੜਾ ਕਰਕਟ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕਈ ਵਾਰ ਕੌਂਸਲਰ ਸਮੇਤ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਬੇਨਤੀ ਕੀਤੀ ਹੈ ਕਿ ਇੱਥੇ ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਕੀਤਾ ਜਾਵੇ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਕਦੇ-ਕਦੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਗੱਡੀਆਂ ਵਾਲੇ ਕੂੜਾ ਚੁੱਕ ਕੇ ਲੈ ਜਾਂਦੇ ਹਨ, ਤਾਂ ਕਦੇ-ਕਦੇ ਵੱਡੇ-ਵੱਡੇ ਢੇਰ ਕਈ-ਕਈ ਦਿਨ ਲੱਗੇ ਰਹਿੰਦੇ ਹਨ, ਜਿਸ ਤੋਂ ਲੋਕ ਬਹੁਤ ਪਰੇਸ਼ਾਨ ਹਨ ਅਤੇ ਲੋਕਾਂ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਇਲਾਕੇ ਦਾ ਸੁਧਾਰ ਕੀਤਾ ਜਾਵੇ।
ਮੇਰਾ ਕੌਂਸਲਰ ਇੱਥੋਂ ਦੇ ਕੋਈ ਆਉਂਦਾ ਨਹੀਂ ਨਾ ਵੇਖਦਾ। ਪਾਰਕ 'ਚ ਟੀਕੇ ਭਾਵੇਂ ਇੱਦਾਂ ਸ਼ਰੇਆਮ ਲਾਈ ਜਾਂਦੇ ਆ। ਲੋਕਾਂ ਦੇ ਨਿਆਣੇ ਵੇਖੋ, ਹਾਲਤ ਵੇਖੋ ਪਾਰਕ ਦਾ ਵੀ ਅੰਦਰ ਜਾ ਕੇ ਤੁਸੀਂ। ਆ ਕੂੜੇ ਦਾ ਢੇਰ ਵੇਖੋ, ਸਾਰਾ ਕੁਛ ਇੱਥੇ ਕੂੜਾ।
ਮੈਂ ਵਾਰਡ ਨੰਬਰ 34 ਤੋਂ ਕੌਂਸਲਰ ਅੰਮ੍ਰਿਤਪਾਲ ਸਿੰਘ। ਗੰਦਗੀ ਬਾਰੇ ਜੋ ਵੀ ਹੈ, ਜਿਹੜੀ ਕੰਪਨੀ ਬਾਹਰ ਦੀ ਉਹ ਚਲੇ ਗਈ ਆ ਅਤੇ ਮੇਰੀ ਮੇਅਰ ਸਾਹਿਬ ਨਾਲ, MLA ਜੀਵਨ ਜੋਤ ਮੈਡਮ ਜੀ ਨਾਲ ਵੀ ਗੱਲ ਹੋ ਚੁੱਕੀ ਆ। ਮੇਰੇ ਖਿਆਲ ਅਗਲੇ ਹਫ਼ਤੇ ਸਾਡੀ ਨਵੀਂ ਕੰਪਨੀ ਟੈਂਡਰ ਚੁੱਕ ਲੂਗੀ ਅਤੇ ਅਗਲੇ ਹਫ਼ਤੇ ਤੋਂ ਸਫਾਈ ਦਾ ਕੰਪਲੀਟ ਹੋ ਜਾਊਗੀ। ਬਾਕੀ ਮੈਂ ਜਦੋਂ ਦਾ ਵੀ ਕੌਂਸਲਰ ਬਣਿਆ ਵਾਂ, ਮੇਰੇ ਖਿਆਲ 'ਚ ਮੈਂ ਇਹੋ ਜਿਹਾ ਸ਼ਹਿਰ ਦੇ ਵਿੱਚ ਕੌਂਸਲਰ ਜਿਹੜਾ ਘਰ ਘਰ ਜਾ ਕੇ ਸਟੈਂਪਾਂ ਲਾ ਕੇ ਹਰ ਕੇ ਘਰ ਪ੍ਰਤੀ ਮੈਂ ਜਾਂਦਾ। ਮਸਲਨ ਕਿ ਸਿਰਫ ਗੰਦਗੀ ਦੀ ਥੋੜ੍ਹੀ ਜਿਹੀ ਮੁਸ਼ਕਲ ਆ ਗਈ ਆ, ਉਹ ਵੀ ਜਿਹੜੀ ਆਟੋ ਛੋਟੀਆਂ ਗਲੀਆਂ 'ਚ ਨਹੀਂ ਜਾਂਦੇ, ਟਰੈਲੀਆਂ ਵਾਲੇ ਬਾਹਰੋਂ ਬਾਹਰ ਕੂੜਾ ਮੈਂ ਚੁਕਾ ਦਿੰਦਾ ਵਾਂ। ਉਹ ਵੀ ਮੇਰੇ ਖਿਆਲ ਦੇ ਵਿੱਚ 5-7 ਦਿਨਾਂ ਦਾ ਕੰਪਲੀਟ ਹੋ ਜਾਊਗਾ।
ਮਹਿਤਾ ਰੋਡ ਜਵਾਹਰ ਨਗਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੂੜਾ ਕਰਕਟ ਦੇ ਢੇਰ ਲੱਗੇ ਹੋਏ ਹਨ। ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਬਿਲਕੁਲ ਮੰਦਿਰ ਦੇ ਪਿਛਵਾੜੇ ਦੇ ਮੰਦਿਰ ਦੇ ਸਾਹਮਣੇ ਇੰਨੀ ਜ਼ਿਆਦਾ ਲੋਕੀ ਗੰਦਗੀ ਖਿਲਾਰਦੇ ਹਨ ਕਿ ਆਉਣ ਵਾਲੇ ਸ਼ਰਧਾਲੂਆਂ ਦੇ ਮਨ ਤੇ ਬਹੁਤ ਭੈੜਾ ਅਸਰ ਪੈਂਦਾ ਹੈ। ਇਹਨਾਂ ਲੋਕਾਂ ਨੇ ਕਿਹਾ ਕਿ ਸਾਡੇ ਇਲਾਕੇ ਦਾ ਕੌਂਸਲਰ ਕਦੀ ਵੀ ਇੱਥੇ ਉਹਨਾਂ ਗੇੜਾ ਨਹੀਂ ਮਾਰਿਆ। ਸਾਡੀ ਜਿਹੜੀ ਪਾਰਕ ਬਣੀ ਹੋਈ ਹੈ, ਉਹ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਹੈ। ਥਾਂ ਥਾਂ ਤੇ ਟੀਕੇ ਖਿਲਰੇ ਖੜੇ ਹੋਏ ਹਨ ਤੇ ਗੰਦਗੀ ਬਹੁਤ ਜ਼ਿਆਦਾ ਫੈਲੀ ਹੋਈ ਹੈ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਜਲਦੀ ਤੋਂ ਜਲਦੀ ਇਸ ਇਲਾਕੇ ਦਾ ਸੁਧਾਰ ਕਰੇ ਤਾਂ ਜੋ ਅਸੀਂ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਉਣ ਦੇ ਵਿੱਚ ਸਹਿਯੋਗ ਕਰ ਸਕੀਏ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।